ਪੁੱਤ ਤੇਰਾ ਵੀਜ਼ਾ ਲੱਗ ਗਿਆ, ਕਿੰਜ ਮੇਰਾ ਦਿਲ ਲੱਗੂਗਾ।
ਆਪ ਸਭ ਨੂੰ ਪਤਾ ਹੈ ਕਿ ਹਰ ਇੱਕ ਮਾਂ ਪਿਓ ਚਾਹੁੰਦਾ ਹੈ ਕਿ ਮੇਰਾ ਜਵਾਕ ਬਾਹਰਲੇ ਮੁਲਕ ਵਿੱਚ ਜਾ ਕੇ ਸੈੱਟ ਹੋ ਜਾਵੇ ਤੇ ਉੱਥੇ ਜਾ ਕੇ ਤਰੱਕੀ ਕਰੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇਕੱਲੇ-ਇਕੱਲੇ ਪੁੱਤ ਦਾ ਕੈਨੇਡਾ ਦਾ ਵੀਜ਼ਾ ਆ ਜਾਂਦਾ ਤੇ ਜਾਣ ਤੋਂ ਪਹਿਲਾਂ ਪੁੱਤ ਅਤੇ ਮਾਂ ਇੱਕ ਕਮਰੇ ਵਿੱਚ ਇੱਕ ਦੂਜੇ ਦੇ ਗਲ ਲੱਗ ਕੇ ਉੱਚੀ ਉੱਚੀ ਰੋਏ। ਬਹੁਤ ਹੀ ਭਾਵੁਕ ਵੀਡੀਓ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ।
ਪੁੱਤ ਤੇਰਾ ਵੀਜ਼ਾ ਲੱਗ ਗਿਆ, ਕਿੰਜ ਮੇਰਾ ਦਿਲ ਲੱਗੂਗਾ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ
ਬਾਹਰਲੇ ਮੁਲਕ ਵਿੱਚ ਇਕੱਲੇ-ਇਕੱਲੇ ਪੁੱਤ ਨੂੰ ਬਾਹਰ ਤੋਰਨਾ ਬਹੁਤ ਔਖਾ ਹੈ, ਮਾਵਾਂ ਹੀ ਜਾਣਦੀਆਂ ਹਨ। ਬਾਕੀ ਤੁਹਾਡੀ ਕੀ ਪ੍ਰਤੀਕਿਰਿਆ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।